ਨੇ ਤੇ ਗਾਂਹ ਵੀ ਹੋ ਰਹੀਆਂ ਨੇ। ਮੈਂ ਚਾਹੁੰਦਾ ਸਾਰੀ ਦਿੱਲੀ ਨਿਹੰਗ ਸਿੰਘਾਂ ਦੀ ਹੋ ਜੇ, ਹੈ ਤੇ ਆਪਣੀ ਹੋਈ ਆ। ਸਤਿ ਸ੍ਰੀ ਅਕਾਲ। ਪਰ ਹੌਲੀ ਹੌਲੀ ਰੰਗ ਫੜਦੇ ਜਾਣ ਡੇ ਆ ਨਾ ਸਾਰੇ। ਤੁਹਾਡੇ ਚਰਨਾਂ 'ਚ ਮੈਂ ਇੱਕ ਬੇਨਤੀ ਕਰਦਾ, ਮੈਨੂੰ ਪਤਾ ਸਾਰੀ ਫੌਜ ਪੜ੍ਹਨ ਲਿਖਣ ਵਾਲੀ ਆ ਤੇ ਪੜ੍ਹੇ ਲਿਖੇ ਹੀ ਸਾਨੂੰ ਚਾਹੀਦੇ ਆ, ਕਿਉਂਕਿ ਦੁਨੀਆ ਨੇ ਸਾਨੂੰ ਗਵਾਰ ਸਮਝ ਛੱਡਿਆ ਵਾ। ਪਰ ਖਾਲਸਾ ਜੀ, ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਗਵਾਰਾਂ ਦਾ ਕੰਮ ਨਹੀਂਗਾ, ਵਿਦਵਾਨਾਂ ਦਾ ਕੰਮ ਆ। ਕੋਈ ਪੀ ਐਚ ਡੀ ਕੀਤਾ ਬੰਦਾ ਪੈਂਤੀ ਅੱਖਰਾਂ ਤੇ ਅੜਕ ਜੇਗਾ, ਮੈਂ ਗਰੰਟੀ ਲੈਣਾ ਇਹ ਗੱਲ ਦੀ। ਇਹ ਵਿਦਵਾਨਾਂ ਦਾ ਪੰਥ ਆ, ਸੂਰਮਿਆਂ ਦਾ ਪੰਥ ਆ। ਮੈਂ ਭੁਜੰਗੀਆਂ ਨੂੰ ਬੇਨਤੀ ਕਰਦਾ ਭਈ ਜਦੋਂ ਛੁੱਟੀਆਂ ਪੈਣ, ਪੰਜ ਦਿਨ, ਦਸ ਦਿਨ, ਜਿੰਨਾ ਵੀ ਟਾਈਮ ਨਿਕਲੇ, ਤੁਸੀਂ ਦਲ ਪੰਥ ਦੀ ਹਾਜ਼ਰੀ ਜ਼ਰੂਰ ਭਰਿਆ ਕਰਨੀ ਹੈ, ਕਿਉਂਕਿ ਇੱਥੋਂ ਸਾਰੀ ਦੁਨੀਆ ਹੀ ਸੁਣ ਰਹੀ ਹੈ। ਦਲ ਪੰਥ ਵਿੱਚ ਜਾ ਕੇ ਜਿਹੜੀ ਗੱਲ ਸਮਝ ਆਉਣੀ ਆ ਨਾ, ਉੱਥੋਂ ਹੀ ਆਉਣੀ ਆ। ਫਿਰ ਮੈਂ ਬੇਨਤੀ ਕਰਦਾ ਹੋਇਆ ਆਪ ਜੀ ਤੋਂ ਖੁਸ਼ੀ ਚਾਹੁੰਦਾ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਗੁਰਵਰਿਆ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।